ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਮਾਨ ਮਿਲਿਆ ਜੀ ਤੁਹਾਨੂੰ?
ਅੱਜ ਜਿਹੜਾ ਦੂਜੇ ਦਿਨ ਦੇ ਵਿੱਚ ਨਗਰ ਕੌਂਸਲ ਮੂਹਰੇ ਧਰਨਾ ਲੱਗਾ, ਈਓ ਦੀ ਕੋਠੀ ਵਿੱਚੋਂ ਜਿਹੜਾ ਸਮਾਨ ਬਰਾਮਦ ਹੋ ਰਿਹਾ ਹੈ। ਜਿਹੜੀਆਂ ਸ਼ੰਭੂ ਤੋਂ ਟਰਾਲੀਆਂ ਚੋਰੀ ਹੋਈਆਂ, ਜਿਵੇਂ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਪਹਿਲਾਂ ਸਮਾਨ ਬਰਾਮਦ ਹੋਇਆ ਹੈ, ਟਾਇਰ, ਪੰਪ ਲਿਫਟ ਵਾਲੇ ਤੇ ਹੁੱਕਾਂ ਤੇ ਡਾਲੇ ਬਰਾਮਦ ਹੋਏ ਆ, ਤੇ ਜਿਹੜਾ ਸਮਾਨ ਬਚਿਆ ਹੋਇਆ ਸੀ, ਸਾਡੀ ਹਲੇ ਤਲਾਸ਼ ਸੀਗੀ ਕਿ ਸਾਡਾ ਟਰਾਲੀਆਂ ਦਾ ਸਮਾਨ ਪੂਰਾ ਨਹੀਂ ਹੋਇਆ, ਤਾਂ ਉਹ ਪੰਕਜ ਪੱਪੂ ਨੇ ਤੇ ਉਹਦੇ ਘਰ ਵਾਲੀ ਮੌਕੇ ਦੀ ਪ੍ਰਧਾਨ ਸੀ, ਜਿਹੜਾ ਕਿਸੇ ਪਾਸੇ ਨਹੀਂ ਕੱਢਣ ਦੇ ਯੋਗ ਰਹੇ, ਤਾਂ 2-4 ਦਿਨਾਂ ਬਾਅਦ ਪਹਿਲੇ ਹੀ ਕਾਰਵਾਈ ਹੋਏ ਤੋਂ ਬਾਅਦ ਨਗਰ ਕੌਂਸਲ ਈਓ ਦੀ ਕੋਠੀ ਦੇ ਵਿੱਚ ਲਿਆ ਕੇ ਉਹ ਦੱਬਿਆ ਗਿਆ, ਜਿਹਦੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਦੇ ਆਗੂ ਵੀ ਕਰ ਰਹੇ ਸੀ, ਜਿਹਦਾ ਪਰਚਾ ਦਰਜ ਤੇ ਉਹਦੀ ਜਿਹੜੀ ਕਾਰਵਾਈ ਆ ਉਹ ਸੀਆਈਏ ਪਟਿਆਲੇ ਦੇ ਵਿੱਚ ਵੀ ਚੱਲ ਰਹੀ ਆ। ਮਤਲਬ ਅੱਜ ਜਦੋਂ ਲੋਕਾਂ ਦੇ ਦਬਾਅ ਹੇਠ ਆ ਕੇ ਪ੍ਰਸ਼ਾਸਨ ਨੂੰ ਇਸ ਗੱਲ ਤੇ ਆਉਣਾ ਪਿਆ ਕਿ ਅਸੀਂ ਪਟਾ ਕੇ, ਜਿਹੜੀ ਸਾਡੀ ਸ਼ੱਕ ਸੀ ਕਿ ਉਹ ਸਮਾਨ ਉਰੇ ਦੱਬਿਆ ਹੋਇਆ, ਤਾਂ ਉਹ ਦਬਾਅ ਦੇ ਥੱਲੇ ਆ ਕੇ ਉਰੇ ਜੇਸੀਬੀ ਚੱਲੀ ਹੈ, ਤਾਂ ਉਹਦੇ ਵਿੱਚੋਂ ਟਰਾਲੀਆਂ ਦਾ, ਬੈੱਡਾਂ ਦਾ ਸਮਾਨ, ਜਿਹੜੇ ਜਾਲ ਲੱਗੇ ਹੋਏ ਸੀ, ਘਰ ਬਣਾਏ ਹੋਏ ਸੀ ਟਰਾਲੀਆਂ ਦਾ, ਉਹ ਬਰਾਮਦ ਹੋਇਆ ਤੇ ਹਲੇ ਚੱਲ ਰਹੀ ਹੈ ਜੇਸੀਬੀ। ਹੋਰ ਸਮਾਨ ਬਰਾਮਦ ਹੋਣ ਦੀ ਸਾਨੂੰ ਬਹੁਤ ਵੱਡੀ ਆਸ ਹੈ, ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਾਨ ਸੀ ਟਰਾਲੀਆਂ 'ਚ, ਉਹ ਸਾਰਾ ਇੱਥੇ ਨੱਪਿਆ ਗਿਆ। ਇੱਕ ਸਰਕਾਰੀ ਰਿਹਾਇਸ਼ ਦੇ ਵਿੱਚ ਜਿਹੜਾ ਸਮਾਨ ਦੱਬਿਆ ਗਿਆ, ਇਹ ਸਰਕਾਰੀ ਰਿਹਾਇਸ਼ ਦੇ ਵਿੱਚ ਚੋਰੀ ਕਰਕੇ ਸਮਾਨ ਦੱਬਣਾ, ਇਹਦੀ ਜ਼ਿੰਮੇਵਾਰੀ ਸਿੱਧਮ ਸਿੱਧੀ ਪੰਜਾਬ ਸਰਕਾਰ ਦੀ ਤੇ ਇੱਥੇ ਮੌਜੂਦਾ ਐਮਐਲਏ ਦੇਵ ਮਾਨ ਦੀ ਬਣਦੀ ਹੈ ਕਿ ਉਹ ਚੋਰ ਕਿਹਨੂੰ ਸਾਬਤ ਕਰਦੇ ਆ, ਜਾਂ ਸਰਕਾਰ ਜਾਂ ਐਮਐਲਏ ਚੋਰ ਸਾਬਤ ਹੋਣ।
ਕੀ ਲੱਗਦਾ ਵੀ ਇਹ ਜਿਹੜੀ ਕੋਠੀ ਹੈ, ਇਹ ਈਓ ਸਾਹਿਬ ਦੀ ਕੋਠੀ ਹੈ ਨਾਭੇ ਦੇ, ਤਾਂ ਉਹਨਾਂ ਦੇ ਸਾਹਮਣੇ ਤੇ ਕਿਵੇਂ ਕਿਹਦੇ ਲੱਗਦਾ ਹੈ ਵੀ ਕੌਣ?
ਦੇਖੋ, ਇਹ ਕੋਠੀ ਅਲਾਟ ਹੋਈ ਹੈ ਇੱਥੋਂ ਦੇ ਗੁਰਚਰਨ ਸਿੰਘ ਈਓ ਸਾਹਿਬ ਨੂੰ। ਉਹ ਚਾਹੇ ਬੇਸ਼ੱਕ ਨਹੀਂ ਰਹਿੰਦੇ, ਹੋਰ ਪਾਸੇ ਰਹਿੰਦੇ ਆ ਨੇੜੇ ਰਿਹਾਇਸ਼ ਹੋਣ ਦੇ ਕਾਰਨ, ਪਰ ਜ਼ਿੰਮੇਵਾਰ ਤਾਂ ਉਹ ਬਣਦੇ ਆ, ਕਿਉਂਕਿ ਕੋਠੀ ਉਹਨਾਂ ਕੋਲ ਹੈ ਜਾਂ ਉਹਨਾਂ ਨੇ ਕਿਸੇ ਨੂੰ ਅੱਗੇ ਦੇ ਰੱਖੀ ਹੈ, ਕੋਈ ਹੋਰ ਬੈਠਾ ਹੈ, ਫਿਰ ਉਹ ਹੋਰ ਨੂੰ ਜ਼ਿੰਮੇਵਾਰ ਬਣਾ ਸਕਦਾ। ਨਹੀਂ, ਇੱਥੋਂ ਦੇ ਮੌਜੂਦਾ ਅਧਿਕਾਰੀ ਤੇ ਮੌਜੂਦਾ ਪ੍ਰਧਾਨ ਤੇ ਇੱਥੋਂ ਦਾ ਮੌਜੂਦਾ ਸਰਕਾਰ ਦਾ ਐਮਐਲਏ ਤੇ ਪੰਜਾਬ ਸਰਕਾਰ ਇਹਦੀ ਸਿੱਧਮ ਸਿੱਧੀ ਜ਼ਿੰਮੇਵਾਰ।
ਉਹਨਾਂ ਵੱਲੋਂ
ਉਹ ਕਹਿ ਰਹੇ ਨੇ ਜੀ, ਈਓ ਸਾਹਿਬ ਕਹਿ ਰਹੇ ਨੇ, ਮੈਂ ਤਾਂ ਆਪਣਾ ਦਫ਼ਤਰ ਦੇ ਵਿੱਚ ਆਉਂਦਾ, ਮੇਰੇ ਨਾਲ ਹੀ ਪਿੰਡ 8 ਕਿਲੋਮੀਟਰ ਤੇ, ਮੈਂ ਤਾਂ ਘਰੇ ਚਲਾ ਜਾਂਦਾ, ਵੀ ਕੋਠੀ ਮੇਰੇ ਅੰਡਰ ਨਹੀਂ ਹੈ।
ਦੇਖੋ, ਈਓ ਸਾਹਿਬ ਤਾਂ ਇਹ ਕਹਿ ਕੇ ਪੱਲਾ ਛੁਡਾ ਰਹੇ ਆ। ਮਤਲਬ ਜੇ ਸਾਡਾ ਮੋਰਚਾ ਸ਼ੰਭੂ ਤੇ ਖਨੌਰੀ ਚੱਲਦਾ ਸੀ, ਜਿੱਡੀ ਸਾਡੀ ਆਗੂ ਟੀਮ ਉਹਦੀ ਅਗਵਾਈ ਕਰਦੀ ਸੀ, ਜੇ ਉਹਦੇ ਵਿੱਚ ਕੋਈ ਘਟਨਾ ਵਾਪਰਦੀ ਸੀ ਤਾਂ ਸਾਡੀ ਉਹਦੀ ਆਗੂ ਟੀਮ ਹੀ ਜ਼ਿੰਮੇਵਾਰ ਹੈ, ਕਿਉਂਕਿ ਸਾਡੀ ਸਰਪ੍ਰਸਤੀ ਦੇ ਹੇਠ ਉਹ ਮੋਰਚੇ ਚੱਲਿਆ ਸਾਡੇ ਆਗੂਆਂ ਦੇ, ਤਾਂ ਉਹਦੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰ ਆਗੂਆਂ ਦੀ ਸੀ। ਤਾਂ ਇੱਥੋਂ ਦਾ ਜ਼ਿੰਮੇਵਾਰ ਗੁਰਚਰਨ ਸਿੰਘ ਈਓ ਹੈ। ਉਹਦੀ ਰਿਹਾਇਸ਼ ਦੇ ਵਿੱਚ ਇਹ ਕੰਮ ਹੋਵੇ ਤੇ ਉਹ ਕਹੇ ਮੈਂ ਦਫ਼ਤਰ ਆ ਕੇ ਚਲਿਆ ਜਾਂਦਾ, ਤਾਂ ਫਿਰ ਇਹ ਕਿੱਧਰ ਦੀ ਜ਼ਿੰਮੇਵਾਰੀ ਹੈ? ਤੇ ਫਿਰ ਇਹ ਡਿਊਟੀਆਂ ਤੇ ਨੌਕਰੀਆਂ ਕਰਨ ਦੀ ਲੋੜ ਹੀ ਨਹੀਂ। ਜੇ ਸਰਕਾਰੀ ਅਦਾਰਿਆਂ 'ਚ ਉਹਨਾਂ ਨੂੰ ਜਾਣਕਾਰੀ ਹੀ ਨਹੀਂ ਕਿ ਹੋ ਕੀ ਰਿਹਾ ਹੈ, ਫਿਰ ਉਹ ਲੋਕਾਂ ਦਾ ਖਿਆਲ ਕੀ ਰੱਖਣਗੇ?
ਹੋਰ ਕੀ ਮਿਲਣ ਦੀ ਉਰੇ ਲੱਗ ਰਿਹਾ ਜੀ ਕੀ?
ਦੇਖੋ, ਸਾਡਾ ਟਰਾਲੀਆਂ ਦੇ ਵਿੱਚ ਗੈਸ ਸਿਲੰਡਰ, ਫਰਿੱਜ, ਏਸੀ, ਆਟਾ, ਕੱਪੜੇ ਲੀੜੇ, ਚਾਹ ਪਾਣੀ, ਭਾਂਡਾ ਟੀਂਡਾ, ਬਹੁਤ ਸਮਾਨ ਸੀ, ਜਿਹੜਾ ਸਾਨੂੰ ਆਸ ਹੈ ਕਿ ਉਰੇ ਬਹੁਤ ਵੱਡੇ ਪੱਧਰ ਤੇ ਹੋਰ ਸਮਾਨ ਮਿਲ ਸਕਦਾ। ਇੱਥੋਂ ਨਹੀਂ ਮਿਲੂ, ਹੋਰ ਪਾਸੇ ਪਟਾਵਾਂਗੇ। ਜਦੋਂ ਤੱਕ ਸਾਡੀ ਸੰਤੁਸ਼ਟੀ ਨਹੀਂ ਹੁੰਦੀ, ਸਾਡੇ ਲੋਕਾਂ ਦੀ ਸੰਤੁਸ਼ਟੀ ਨਹੀਂ ਹੁੰਦੀ, ਉਦੋਂ ਤੱਕ ਇਹ ਖੁਦਾਈ ਜਾਰੀ ਰਹੂ।
ਉਹਨਾਂ ਨੇ ਕਿਹਾ ਵੀ ਜਿਹੜਾ ਪਿੱਛੇ ਦਫ਼ਤਰ ਹੈ, ਉਹ ਨਗਰ ਕੌਂਸਲ ਦੀ ਜਿਹੜੀ ਪ੍ਰਧਾਨ ਸੀ ਪਿੱਛੇ ਸੁਜਾਤਾ ਚਾਵਲਾ, ਉਹਦਾ ਪਤੀ ਬਹਿੰਦਾ ਸੀ ਇਹਦੇ ਪਿੱਛੇ ਇੱਕ ਦਫ਼ਤਰ ਹੈ ਜਿੱਥੇ ਉਹਨੇ ਬੈਠ ਕੇ ਬਿਆਨ ਦਿੱਤਾ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਸੁਜਾਤਾ ਚਾਵਲਾ ਦਾ ਪਤੀ ਉਰੇ ਆ ਕੇ ਬੈਠੇ, ਇੱਕ ਗੁੰਡਾਗਰਦੀ ਕਰੇ, ਇੱਕ ਚੋਰੀਆਂ ਕਰੇ, ਇਹ ਕਿੱਧਰਲੀ ਨਿਆਂਪਾਲਿਕਾ? ਇੱਥੋਂ ਦੇ ਈਓ ਸਾਹਿਬ ਨੂੰ ਦਿਖਿਆ ਨਹੀਂ ਕਿ ਇੱਕ ਚੋਰ ਬੰਦੇ ਨੂੰ ਉਰੇ ਦਫ਼ਤਰ ਦੇ ਰੱਖਿਆ? ਉਹਦਾ ਆ ਕੇ ਤਾਂ ਚੋਰ ਨੇ ਤਾਂ ਆਪਦੇ ਆਪ ਨੂੰ ਸਾਫ਼ ਕਹਿਣਾ ਹੁੰਦਾ। ਉਹ ਇਹੋ ਜਿਹੇ ਬਿਆਨ ਉਹਨੇ ਦੇਣੇ ਨੇ ਕਿ ਸਾਫ਼ ਹੈ। ਪਹਿਲਾਂ ਵਾਲਾ ਜਿਹੜਾ ਪਰਚਾ ਦਰਜ ਹੋਇਆ, ਸਮਾਨ ਬਰਾਮਦ ਹੋਇਆ, ਉਹ ਸਪਸ਼ਟ ਕਰਦਾ ਹੈ ਕਿ ਪੰਕਜ ਪੱਪੂ ਕਿਸੇ ਗੱਲ 'ਚ ਨਿਰਦੋਸ਼ ਨਹੀਂ, ਉਹ ਵੱਡੇ ਤੋਂ ਵੱਡਾ ਚੋਰ ਤੇ ਇੱਕ ਗੁੰਡਾ ਅਨਸਰ।
ਉਹ ਕਹਿੰਦਾ ਮੇਰੀ ਜ਼ਮਾਨਤ ਹੋ ਗਈ ਜਿਹੜੀਆਂ 2 ਸਾਲ।
ਕੋਈ ਗੱਲ ਨਹੀਂ, ਜ਼ਮਾਨਤਾਂ ਤਾਂ ਨਿਆਂਪਾਲਿਕਾ ਦੇ ਹੱਥ 'ਚ, ਜਾਣੀ ਕੋਰਟ ਦੇ ਹੱਥ 'ਚ ਹੁੰਦੀਆਂ ਨੇ, ਦੇਤੀਆਂ ਹੋਣੀਆਂ ਤੇ ਹੋਣ ਵਾਲੀਆਂ ਅਗਲੀਆਂ ਕਾਰਵਾਈਆਂ ਹੋਣੀਆਂ ਨੇ ਜਿਹੜੀਆਂ ਮੋਰਚੇ ਨੇ ਫੈਸਲਾ।
ਅੱਗੇ ਕਿਸਾਨ ਯੂਨੀਅਨ ਕੀ ਪਲਾਨ ਕਰ ਰਹੀ ਹੈ? ਜੇ ਉਹਦਾ ਸਮਾਨ ਹੋਰ ਮਿਲਦਾ ਜਾਂ ਨਹੀਂ ਮਿਲਦਾ ਤਾਂ ਅੱਗੇ ਕਿਸਾਨ ਯੂਨੀਅਨ ਕੀ ਕਰ ਰਹੀ ਹੈ ਜੇ ਅੱਗੇ FIR ਨਹੀਂ ਹੁੰਦੀ ਆ ਜਿਹੜਾ ਸਮਾਨ ਮਿਲਿਆ?
ਤਾਂ ਸਾਡਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੇ ਉਰੋਂ ਸਮਾਨ ਹੋਰ ਪ੍ਰਾਪਤ ਹੁੰਦਾ ਜਾਂ ਜਿੰਨਾ ਹੋਇਆ, ਇਹ ਤੇ ਜੇ ਸਰਕਾਰ ਜਾਂ ਪ੍ਰਸ਼ਾਸਨ ਕੁਝ ਨਹੀਂ ਕਰੂਗਾ ਤਾਂ ਫਿਰ ਇਹ ਤੇ ਮੋਰਚਾ ਵੱਡਾ ਫੈਸਲਾ ਲੈ ਕੇ ਇਹ ਤੇ ਸਖਤ ਕਾਰਵਾਈ ਕਰਾਉਣ ਦਾ ਸੰਘਰਸ਼ ਵਿੱਢੂਗਾ।
ਬਈ ਅਸੀਂ ਦੇਖੋ, ਕਹਿਣ ਸੁਣਨ ਨੂੰ ਹੁਣ ਕੁਝ ਰਿਹਾ ਨਹੀਂ ਹੈਗਾ। ਪਹਿਲਾਂ ਸਾਨੂੰ ਸ਼ੱਕ ਸੀਗੀ ਵੀ ਇੱਥੇ ਦੇ ਜਿਹੜੇ ਈਓ ਗੁਰਚਰਨ ਸਿੰਘ, ਨਗਰ ਕੌਂਸਲ ਦੇ ਈਓ ਸਾਹਿਬ ਨੇ, ਉਹਨਾਂ ਦੀ ਕੋਠੀ ਦੇ ਵਿੱਚ ਸਮਾਨ ਆ ਦੱਬਿਆ ਹੋਇਆ। ਸੋ ਅੱਜ ਇਹ ਗੱਲ ਜੱਗ ਜ਼ਾਹਰ ਹੋ ਚੁੱਕੀ ਆ, ਖੁਦਾਈ ਕਰਕੇ ਆਪਾਂ ਉਹ ਸਮਾਨ ਕੱਢ ਚੁੱਕੇ ਆ। ਹੁਣ ਦੇਖਦੇ ਆ ਈਓ ਸਾਹਿਬ ਇਹਦੀ ਜ਼ਿੰਮੇਵਾਰੀ ਲੈਂਦੇ ਆ ਜਾਂ ਮੌਜੂਦਾ ਪ੍ਰਧਾਨ ਲੈਂਦੇ ਆ ਜਾਂ ਸਾਬਕਾ ਪ੍ਰਧਾਨ ਲੈਂਦੇ ਆ ਜਾਂ ਫਿਰ ਇੱਥੇ ਦੀ ਜਿਹੜੀ ਸਰਕਾਰ ਦਾ ਨੁਮਾਇੰਦਾ ਗੁਰਦੇਵ ਸਿੰਘ ਮਾਨ ਇਸ ਚੀਜ਼ ਦੀ ਮਤਲਬ ਜ਼ਿੰਮੇਵਾਰੀ ਲੈਂਦਾ। ਸੋ ਅਸੀਂ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਬਾਈ, ਇਹਨਾਂ ਨੂੰ ਜਿਹੜੇ ਦੋਸ਼ੀ ਆ ਬਾਈ, ਉਹਨਾਂ ਨੂੰ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਤੇ। ਅਗਰ ਕਾਰਵਾਈ ਨਹੀਂ ਹੁੰਦੀ ਤਾਂ ਬਾਈ ਇਹ ਜਿਹੜਾ ਸੰਘਰਸ਼ ਆ ਅਸੀਂ ਹੋਰ ਤਿੱਖਾ ਕਰਾਂਗੇ। ਸਾਡਾ ਕਹਿਣਾ ਤਾਂ ਇਹੀ ਆ।
ਹੁਣ ਤੱਕ ਕੀ ਕੁਛ ਬਰਾਮਦ ਹੋਇਆ ਜੀ?
ਬਾਈ ਜੀ, ਬਹੁਤ ਕੁਝ ਬਰਾਮਦ ਹੋ ਗਿਆ, ਹਜੇ ਸਾਨੂੰ ਹੋਰ ਵੀ ਬਹੁਤ ਸਾਰਾ ਉਮੀਦਾਂ ਨੇ, ਕਿਉਂਕਿ ਜਿਹੜੇ ਸਾਡੇ ਦੱਸਣ ਦੇ ਮੁਤਾਬਕ, ਸਾਡੇ ਸੂਤਰਾਂ ਦੇ ਮੁਤਾਬਕ ਇੱਥੇ ਡਾਲਾ, ਏਸੀ, ਹੋਰ ਵੀ ਕਾਫੀ ਸਮਾਨ ਸਾਨੂੰ ਦੱਸਿਆ ਹੋਇਆ। ਸੋ ਖੁਦਾਈ ਹੋ ਰਹੀ ਆ, ਜਿੰਨਾ ਸਮਾਨ ਨਿਕਲ ਕੇ ਸਾਹਮਣੇ ਆਉਂਦਾ ਬਾਈ ਉਹ ਜੱਗ ਜ਼ਾਹਰ ਕਰਾਂਗੇ। ਸੋ ਵੱਡੀ ਪੱਧਰ ਤੇ ਸਮਾਨ ਇੱਥੋਂ ਚੋਰੀ ਦਾ ਜਿਹੜਾ ਇਹ ਜਾਣੀ ਬਦਲਾਅ ਜਿਹੜਾ ਮਿਲਿਆ ਆਪਾਂ ਨੂੰ 70 ਸਾਲਾਂ ਦੇ ਵਿੱਚ ਪਹਿਲੀ ਵਾਰ, ਉਹ ਜਾਣੀ ਧਰਤੀ ਦੇ ਵਿੱਚੋਂ ਚੋਰੀ ਹੋਇਆ ਸਮਾਨ ਅੱਜ ਜੱਗ ਜ਼ਾਹਰ ਹੋਇਆ, ਇਹ ਬਰਾਮਦ ਹੋਇਆ ਬਾਈ।
ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਜਿਹੜੀ ਹੁਣ ਤੱਕ ਕਾਰਗੁਜ਼ਾਰੀ ਹੈ, ਉਹ ਤੋਂ ਸੰਤੁਸ਼ਟ ਹੋ ਤੁਸੀਂ?
ਸਰਕਾਰ ਦੀ ਕਾਰਗੁਜ਼ਾਰੀ ਤੋਂ ਜੀ ਬਿਲਕੁਲ ਨਹੀਂ ਜੀ, ਨਹੀਂ, ਬਿਲਕੁਲ ਨਹੀਂ। ਦੇਖੋ, ਇੱਥੇ ਨਾਭੇ ਦੀ ਕੋਤਵਾਲੀ ਇੰਚਾਰਜ ਨੂੰ ਇਹ ਕੇਸ ਦਿੱਤਾ ਜਾਂਦਾ, ਉੱਥੇ ਜ਼ਮਾਨਤ ਹੋ ਜਾਂਦੀ ਆ। ਉਹ ਤੋਂ ਬਾਅਦ ਅਸੀਂ ਸੰਘਰਸ਼ ਕਰਕੇ ਇਹ ਜਿਹੜਾ ਪਰਚਾ ਸੀਆਈਏ ਸਟਾਫ ਪਟਿਆਲਾ ਨੂੰ ਦਿੰਦੇ ਆ ਬਾਈ, ਉੱਥੇ ਵੀ ਜ਼ਮਾਨਤ ਹੋ ਜਾਂਦੀ ਆ। ਯਾਨੀ ਹਜੇ ਤੱਕ ਪਰਵਾਨਾ ਸਾਡੇ ਕੱਲ੍ਹ ਕਹਿਣ ਤੇ ਪਹਿਲੀ ਵਾਰ ਇੱਥੇ ਦੇ ਗੁਰਚਰਨ ਸਿੰਘ ਇੱਕ ਇਨਵੈਸਟੀਗੇਸ਼ਨ ਦੇ ਪਾਰਟ ਸੀਗੇ ਬਾਈ, ਇਹਨਾਂ ਦੇ ਟਰੈਕਟਰ ਨੇ ਜਿਹੜੇ ਇਸ ਨਗਰ ਕੌਂਸਲ ਦੇ ਜਿਹੜੇ ਟਰੈਕਟਰ ਆ ਉਹ ਸ਼ੰਭੂ ਜਾਂਦੇ ਆ, ਉਹਨਾਂ ਦੇ ਨਾਲ ਸਮਾਨ ਇਸ ਦਫ਼ਤਰ ਦੇ ਵਿੱਚ ਆਉਂਦਾ ਬਾਈ, ਦਫ਼ਤਰ ਦੇ ਵਿੱਚ। ਸੋ ਉਹਨੂੰ ਪਰਵਾਨਾ ਨਹੀਂ ਦਿੱਤਾ, ਜਿਹੜਾ ਪੜਤਾਲੀਆ ਨੋਟਿਸ ਸੀ ਉਹ ਦਿੱਤਾ ਨਹੀਂ ਸੀ। ਕੱਲ੍ਹ ਬਾਈ ਉਹ ਦਿੱਤਾ, ਅੱਜ ਅਸੀਂ ਜੱਗ ਜ਼ਾਹਰ ਕਰਤਾ। ਹੁਣ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕਿਹੜਾ ਦੋਸ਼ੀ ਬਣਦਾ ਬਾਈ।
ਨਹੀਂ, ਹੁਣ ਜੇਕਰ ਇਸ ਤਰ੍ਹਾਂ ਸਮਾਨ ਮਿਲਿਆ ਅੱਗੇ ਫਿਰ ਸੰਘਰਸ਼ ਆ ਜਿਹੜਾ, ਇਹਦਾ ਘੇਰਾ ਹੋਰ ਵੀ ਵਿਸ਼ਾਲ
ਬਿਲਕੁਲ ਜੀ, ਬਿਲਕੁਲ। ਜੇ ਅਗਰ ਇਹ ਤੇ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਦਿਨਾਂ 'ਚ ਬਾਈ ਇਹ ਸੰਘਰਸ਼ ਹੋਰ ਤਿੱਖਾ ਕੀਤਾ ਜਾਊਗਾ।
ਯਾਨੀ ਵਿਧਾਇਕ ਜਿਹੜਾ ਦੇਵ ਮਾਨ ਆ ਬਾਈ, ਜਿੰਨਾ ਚਿਰ ਇਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਿਵਾਉਂਦਾ ਬਾਈ, ਓਨਾ ਚਿਰ ਅਸੀਂ ਵਿਧਾਇਕ ਦਾ ਖਹਿੜਾ ਨਹੀਂ ਛੱਡਦੇ, ਕਿਉਂਕਿ ਉਹਦਾ ਫਰਜ਼ ਬਣਦਾ, ਉਹਦੀ ਜ਼ਿੰਮੇਵਾਰੀ ਬਣਦੀ ਆ ਜਿਹੜੇ ਇਲਾਕੇ ਦੇ ਵਿੱਚ ਚੋਰ ਇਕੱਠੇ ਹੋਏ ਆ ਬਾਈ, ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦਿਵਾਵੇ, ਪਰ ਉਹ ਬਾਈ ਉਹਨਾਂ ਨੂੰ ਬੁੱਕਲ 'ਚ ਬਚਾਈ ਬੈਠਾ। ਸੋ ਸਾਡਾ ਗੁੱਸਾ ਇਸੇ ਕਰਕੇ ਵਿਧਾਇਕ ਦੇਵ ਮਾਨ ਤੇ ਜ਼ਿਆਦਾ, ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ। ਸੋ ਉਹਨਾਂ ਨੂੰ ਬਚਾ ਰਿਹਾ ਬਾਈ। ਹੋਰ ਵੀ ਇੱਕ ਦੋ ਹੈਗੇ ਆ ਜਿਹੜੇ ਝਾੜੂ ਪਾਰਟੀ ਦੇ ਵੱਡੇ ਆਗੂ ਕਹਾਉਂਦੇ ਆ, ਤਜਿੰਦਰ ਸਿੰਘ ਇੱਥੇ ਦੇ ਚੌਧਰੀ ਮਾਜਰੇ ਦੇ ਆ ਬਾਈ, ਉਹ ਵੀ ਵੱਡੇ ਕਹਾਉਂਦੇ ਆ, ਉਹ ਵੀ ਇਸ ਪੰਕਜ ਪੱਪੂ ਨੂੰ ਬਚਾ ਰਹੇ ਆ। ਸਾਨੂੰ ਨਹੀਂ ਪਤਾ ਉਹਨਾਂ ਦੀਆਂ ਕੀ ਮਜਬੂਰੀਆਂ ਬਾਈ, ਸਾਨੂੰ ਨਹੀਂ ਪਤਾ ਕੀ ਮਜਬੂਰੀਆਂ ਬਾਈ, ਪਰ ਜੇ ਬਾਈ ਉਹਨਾਂ ਨੂੰ ਹਜੇ ਵੀ ਬਚਾਉਣਗੇ ਤਾਂ ਆਉਣ ਵਾਲੇ ਦਿਨਾਂ 'ਚ ਬਾਈ ਇਹਨਾਂ ਨੂੰ ਨੰਗੇ ਕਰਾਂਗੇ, ਸਜ਼ਾਵਾਂ ਦਵਾ ਕੇ ਦੋਸ਼ੀਆਂ ਨੂੰ। ਓਨਾ ਚਿਰ ਬਾਈ ਅਸੀਂ ਟਿਕ ਕੇ ਨਹੀਂ ਬਹਿੰਦੇ, ਕਿਉਂਕਿ ਇਹ ਸੰਘਰਸ਼ੀ ਲੋਕ ਆ, ਇਹਨਾਂ ਨੂੰ ਸੰਘਰਸ਼ ਲੜਨੇ ਆਉਂਦੇ ਆ। ਜਾਣੀ ਇਸ ਗੱਲ ਨੇ ਸਾਬਤ ਕਰਤਾ ਕਿ ਸੰਘਰਸ਼ ਇਹ ਜਿੱਤ ਤੱਕ ਵੀ ਲਿਜਾ ਸਕਦੇ ਆ। ਸੋ ਵੱਡੀ ਜਿੱਤ ਪ੍ਰਾਪਤ ਹੋਈ ਅੱਜ ਕਿਸਾਨਾਂ ਦੀ ਸਾਰਿਆਂ ਦੀ। ਸੋ ਇਸ ਜਿੱਤ ਨੂੰ ਅਸੀਂ ਸਾਰੇ ਕਿਸਾਨਾਂ ਦੇ ਸਿਹਰਾ ਦਿੰਦੇ ਆ। ਔਰ ਇੱਥੇ ਦੀ ਜਿਹੜੀ ਪ੍ਰੈਸ ਆ ਬਾਈ, ਕਿਉਂਕਿ ਅਗਰ ਪ੍ਰੈਸ ਸਾਡਾ ਸਾਥ ਨਾ ਦਿੰਦੀ, ਸਾਡੇ 'ਚ ਐਡੀ ਤਾਕਤ ਨਹੀਂ ਸੀ ਕਿ ਇਹ ਲੜਾਈ ਪੂਰੀ ਸਿੱਧੀ ਸਿੱਧੀ ਸਰਕਾਰ ਨਾਲ ਆ। ਇਸ ਪ੍ਰੈਸ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਨਾ ਚਾਹੁੰਦੇ ਆ, ਜਿਨ੍ਹਾਂ ਨੇ ਸਾਡਾ ਇਹ ਮੁੱਦਾ ਚੱਕ ਕੇ ਅੱਜ ਇਸ ਲੜਾਈ ਤੱਕ, ਇਸ ਜਿੱਤ ਤੱਕ ਪਹੁੰਚਾਇਆ ਬਾਈ। ਧੰਨਵਾਦ।
ਕੌਂਸਲ ਦੇ ਈਓ ਕਹਿੰਦੇ ਵੀ ਪਹਿਲਾਂ ਹੀ ਮਤਾ ਪਾਇਆ ਹੋਇਆ ਸੀ ਵੀ ਦੇਖ ਰੇਖ।
ਬਾਈ, ਈਓ ਸਿੱਧਾ ਸਿੱਧਾ ਉਸ ਪੱਪੂ ਦੇ ਨਾਲ ਰਲਿਆ ਹੋਇਆ, ਕਿਉਂਕਿ ਇੱਥੋਂ ਸੋਫੇ ਚੋਰੀ ਹੁੰਦੇ ਆ, ਉਹ ਕਹਿੰਦਾ ਬਾਈ ਮਿਸਤਰੀ ਕੋਲੇ ਭੇਜਿਆ। ਇੱਥੋਂ ਟਰੈਕਟਰ ਜਾਂਦੇ ਆ, ਉਹ ਕਹਿੰਦਾ ਹਾਂ ਜੀ, ਕਹਿੰਦਾ ਇਹ ਤਾਂ ਟਰੈਕਟਰ ਡੀਸੀ ਦੇ ਹੁਕਮਾਂ ਦੇ ਮੁਤਾਬਕ ਜਾਂਦੇ ਆ। ਮਤਲਬ ਇਹਦਾ ਸਰਕਾਰ ਰਲੀ ਹੋਈ ਆ ਚੋਰਾਂ ਨਾਲ, ਜਦੋਂ ਉਹਨਾਂ ਨੂੰ ਬਚਾ ਰਹੀ ਆ, ਤਾਂ ਇਹ ਚੋਰਾਂ ਦੀ ਜੁੰਡਲੀ ਆ ਬਾਈ। ਅਸੀਂ ਚਾਹੁੰਦੇ ਆ ਕਿ ਬਣਦੀ ਕਾਰਵਾਈ ਇਹਨਾਂ ਚੋਰਾਂ ਤੇ ਹੋਣੀ ਚਾਹੀਦੀ ਆ। ਸੋ ਇਹੀ ਅਸੀਂ ਵੱਧ ਤੋਂ ਵੱਧ ਉਮੀਦ ਰੱਖਦੇ ਆ। ਵਿਧਾਇਕ ਦੇਵ ਮਾਨ ਨੂੰ ਅਪੀਲ ਵੀ ਕਰਦੇ ਆ ਬਾਈ, ਬਾਈ ਇਹਨਾਂ ਚੋਰਾਂ ਨੂੰ ਸਜ਼ਾ ਦਵਾ ਦੇ, ਨਹੀਂ ਤਾਂ ਤੇਰੇ ਆਉਣ ਵਾਲੇ ਦਿਨਾਂ 'ਚ ਹੋਰ ਮੁਸੀਬਤਾਂ ਤੇਰੇ ਵਾਸਤੇ ਵਧਣਗੀਆਂ। ਸੋ ਇੰਨੀਆਂ ਬੇਨਤੀਆਂ ਨੇ ਬਾਈ।
ਮੁੱਖ ਮੰਤਰੀ ਨੂੰ ਕੀ ਕਹਿੰਦੇ ਸਰਕਾਰ?
ਹਾਂ, ਇੱਥੇ ਦੀ ਜਿਹੜੀ ਝਾੜੂ ਪਾਰਟੀ ਦੀ ਸਰਕਾਰ ਆ ਬਾਈ, ਮੁੱਖ ਮੰਤਰੀ ਭਗਵੰਤ ਮਾਨ ਆ, ਅਸੀਂ ਇਹ ਸਮਝਦੇ ਆ ਕਿ ਭਗਵੰਤ ਮਾਨ ਦੀ ਜਿਹੜੀ ਛਵੀ ਆ ਬਹੁਤ ਵਧੀਆ, ਉਹਨਾਂ ਦੀ ਸੋਚ ਇੱਕ ਵੱਖਰੀ ਆ, ਇਸ ਕਰਕੇ 90% ਲੋਕਾਂ ਨੇ ਵੋਟਾਂ ਪਾਈਆਂ। ਪਰ ਉਹਨਾਂ ਦੇ ਨਾਲ ਬਾਈ ਝਾੜੂ ਪਾਰਟੀ ਦੇ ਵਿੱਚ ਬਹੁਤ ਸਾਰੇ ਚੋਰ ਹੋਰ ਜਿਹੜੀਆਂ ਪਾਰਟੀਆਂ ਦੇ ਵਿੱਚੋਂ ਆ ਕੇ ਇਹਨਾਂ ਦੇ ਵਿੱਚ ਰਲੇ ਹੋਏ ਆ, ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦਿਵਾਉਣ, ਨਹੀਂ ਤਾਂ ਝਾੜੂ ਪਾਰਟੀ ਦਾ ਜਿਹੜਾ ਆਉਣ ਵਾਲਾ ਭਵਿੱਖ ਆ ਬਾਈ ਬਹੁਤ ਮਾੜਾ। ਇਹ ਜਾਣੀ ਸਾਰੀ ਕਾਰਗੁਜ਼ਾਰੀ ਜਿਹੜੀ ਚੋਰਾਂ ਦੀ ਆ, ਇਹ ਝਾੜੂ ਪਾਰਟੀ ਜ਼ਿੰਮੇਵਾਰੀ ਬਣਦੀ ਆ ਬਾਈ।
ਕਿੰਨਾ ਕੁ ਸਮਾਨ ਚੋਰੀ ਹੋਇਆ ਸੀ, ਕਿੰਨਾ ਕੁ ਹੁਣ ਤੱਕ ਬਰਾਮਦ ਹੋਇਆ?
ਬਾਈ, 3 ਕਰੋੜ 72 ਲੱਖ ਦਾ ਦੋਏ ਮੋਰਚਿਆਂ ਤੋਂ ਸਾਡਾ ਸਮਾਨ ਚੋਰੀ ਹੋਇਆ, 3 ਕਰੋੜ 72 ਲੱਖ ਦਾ। ਜਾਣੀ 22 ਟਰਾਲੀਆਂ ਕੱਲੀਆਂ ਸ਼ੰਭੂ ਤੋਂ ਚੋਰੀ ਹੁੰਦੀਆਂ, ਜਿਨ੍ਹਾਂ ਚੋਂ ਘੱਟ ਤੋਂ ਘੱਟ 12 ਟਰਾਲੀਆਂ ਨਾਭੇ ਦੇ ਵਿੱਚ ਆਉਂਦੀਆਂ ਬਾਈ। ਇੱਕ ਟਰੈਕਟਰ ਇੱਥੇ ਆਉਂਦਾ, ਏਸੀ ਆਉਂਦੇ ਆ ਬਾਈ। ਇਹ ਸਰਕਾਰ ਨੂੰ ਪਤਾ ਸਾਰਾ ਕੁਝ, ਪਰ ਕਿਸਾਨ ਲੱਗੇ ਹੋਏ ਉਹਨਾਂ ਗੈਲ। ਆਉਣ ਵਾਲੇ ਦਿਨਾਂ 'ਚ ਬਾਈ ਵੱਡੇ ਖੁਲਾਸੇ ਕਰਾਂਗੇ ਬਾਈ।
ਨਾਭੇ 'ਚ ਹੋਰ ਵੀ ਸਮਾਨ ਹੋ
ਬਿਲਕੁਲ ਜੀ, ਬਿਲਕੁਲ। ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਇੱਥੇ ਹੋਰ ਟਰਾਲੀਆਂ ਕਈਆਂ ਦੇ ਘਰਾਂ ਖੜੀਆਂ ਬਾਈ, ਉਹ ਹੁਣ ਕਾਇਮ ਹੋ ਜਾਣ, ਕਿਉਂਕਿ ਬਾਰੀ ਨੰਬਰ ਉਹਨਾਂ ਦੀ ਲੱਗੂਗਾ ਬਾਈ।
ਕਿਉਂਕਿ ਸਾਡਾ ਸੰਘਰਸ਼ ਠੰਡਾ ਹੋ ਸਕਦਾ, ਟਾਈਮ ਲੱਗ ਸਕਦਾ। ਦੂਜੀ ਗੱਲ, ਲੋਕਾਂ ਨੂੰ ਸਾਡੇ ਤੋਂ ਬਹੁਤ ਉਮੀਦਾਂ ਨੇ ਬਾਈ। ਠੀਕ ਆ, ਲੋਕਾਂ ਦੀਆਂ ਉਮੀਦਾਂ ਤੇ ਅਸੀਂ ਨਹੀਂ ਖਰੇ ਉਤਰ ਸਕਦੇ, ਪਰ ਜਿੰਨੀ ਸਾਡੇ 'ਚ ਬਾਈ ਤਾਕਤ ਆ, ਜਿੰਨੇ ਕੁ ਜੋਗੇ ਆ, ਅਸੀਂ ਲੱਗੇ ਹੋਏ ਆ ਸੰਘਰਸ਼ਾਂ ਦੇ ਰਾਹ ਔਰ ਇਸ ਲੜਾਈ ਨੂੰ ਜਾਣੀ ਅੰਜਾਮ ਤੱਕ ਪਹੁੰਚਾ ਕੇ ਹਟਾਂਗੇ ਬਾਈ।
ਨਾਭਾ ਹਲਕੇ ਦੇ ਲੋਕਾਂ ਨੂੰ ਤੇ ਹੋਰ ਸਿਆਸੀ ਪਾਰਟੀਆਂ ਨੂੰ ਕੀ ਕਹਿਣਾ ਚਾਹੁੰਦੇ?
ਬਾਈ, ਅਸੀਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਕਹਿਣਾ ਚਾਹੁੰਦੇ ਹਾਂ, ਖਾਸ ਕਰਕੇ ਨਾਭੇ ਦੇ ਜਿਵੇਂ ਇੱਥੇ ਦੇ ਲਾਲਕਾ ਹੋ ਗਏ ਅਕਾਲੀ ਦਲ ਦੇ, ਧਰਮਸੋਤ ਕਾਂਗਰਸ ਦਾ ਹੋ ਗਿਆ, ਬਾਈ ਇਹ ਚੋਰਾਂ ਨਾਲ ਰਲੇ ਹੋਏ ਆ। ਨਾਭੇ ਦੇ ਵਿੱਚ ਐਡੇ ਐਡੇ ਕਾਂਡ ਹੋਏ, ਪਰ ਉਹ ਇੱਕ ਵੀ ਉਹਨਾਂ ਨੇ ਬਿਆਨ ਨਹੀਂ ਦਿੱਤਾ। ਯਾਰ, ਐਡੀ ਚੋਰੀ ਦੇ ਵੱਡੇ ਵੱਡੇ ਕੇਸ ਹੋਣ, ਤੁਸੀਂ ਉਸ ਚੋਰਾਂ ਦੇ ਨਾਲ ਰਲ ਕੇ ਆਪਦੀ ਜ਼ੁਬਾਨ ਨੂੰ ਬੰਦ ਰੱਖੋ। ਸਾਨੂੰ ਉੱਥੋਂ ਸ਼ੱਕ ਪੈਂਦੀ ਆ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਉਹ ਵੀ ਇਹਨਾਂ ਚੋਰਾਂ ਨਾਲ ਰਲੀਆਂ ਨੇ। ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਬਾਈ, ਇਹਨਾਂ ਦੇ ਖਿਲਾਫ ਖੁੱਲ੍ਹ ਕੇ ਬੋਲੋ, ਮੁੱਦੇ ਚੱਕੋ ਲੋਕਾਂ ਦੇ, ਤਾਂ ਜੋ ਲੋਕ ਪਹਿਚਾਣ ਸਕਣ ਵੀ ਚੋਰ ਕਿਹੜੇ ਨੇ, ਸਾਡੇ ਹੱਕ 'ਚ ਕਿਹੜੇ ਆ। ਯਾਨੀ ਹੁਣ ਤਾਂ ਲੋਕਾਂ ਨੂੰ ਇਹ ਗੱਲ ਲੱਗਣ ਲੱਗੀ ਵੀ ਜਿੰਨੀਆਂ ਵੀ ਪਾਰਟੀਆਂ, ਚਾਹੇ ਕਾਂਗਰਸ ਦੀ ਆ ਬਾਈ, ਚਾਹੇ ਅਕਾਲੀ ਦਲ ਦੀ ਆ, ਚਾਹੇ ਝਾੜੂ ਪਾਰਟੀ ਦੀ ਆ, ਚਾਹੇ ਬੀਜੇਪੀ ਦੀ ਆ, ਕਿਉਂਕਿ ਲੋਕਾਂ ਦੀ ਹੱਕ ਗੱਲ ਨਹੀਂ ਇਹ ਕਰਦੇ। ਇਸ ਕਰਕੇ ਲੋਕਾਂ ਨੂੰ ਲੱਗਣ ਲੱਗ ਗਿਆ ਗੱਲ ਇਹ ਕਰਦੇ ਆ ਬਾਈ ਦੂਹਰੇ ਚਿਹਰੇ ਵਾਲੇ ਆ, ਹਿਤੈਸ਼ੀ ਬਣਦੇ ਆ, ਲੇਕਿਨ ਇਹ ਚੋਰ ਆ ਬਾਈ। ਸੋ ਜੇ ਲੋਕਾਂ ਦੇ ਹੱਕ ਦੀ ਗੱਲ ਕਰਨਗੇ ਬਾਈ, ਲੋਕ ਉਹਨਾਂ ਨੂੰ ਫਤਵਾ ਦੇਣਗੇ। ਸੋ ਜ਼ਿਆਦਾ ਕੁਝ ਨਹੀਂ ਕਹਿੰਦਾ, ਅੱਜ ਵੱਡੀ ਜਿੱਤ ਆ।
ਆਮ ਪਬਲਿਕ ਨੂੰ
ਮੈਂ ਆਮ ਜਨਤਾ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਰਾਖੀ ਆਪ ਕਰੋ, ਇਹਨਾਂ ਗੰਦੀਆਂ ਸਰਕਾਰਾਂ ਤੋਂ ਨਾ ਝਾਕ ਕਰੋ, ਕਿਉਂਕਿ ਇਹ ਸਰਕਾਰਾਂ ਕਦੇ ਕਿਸੇ ਦੀਆਂ ਨਹੀਂ ਬਣਦੀਆਂ। ਜਦੋਂ ਕੁਰਸੀ ਤੇ ਬਹਿ ਜਾਂਦੇ ਆ ਬਾਈ, ਸੋ ਇਹ ਕਿਸੇ ਦੀ ਨਹੀਂ ਹੁੰਦੀਆਂ। ਜਿੰਨਾ ਚਿਰ ਕੁਰਸੀ ਤੇ ਨਹੀਂ ਬਹਿੰਦੇ, ਵੋਟਾਂ ਖਾਤਰ ਇਹ ਲੋਕਾਂ ਨੂੰ ਲੋਲੀਪੋਪ ਦੇ ਦੇ ਕੇ ਲੋਕਾਂ ਦੇ ਹਿਤੈਸ਼ੀ ਬਣਦੇ ਆ। ਭਗਵੰਤ ਮਾਨ ਵੀ ਬਣਦਾ ਸੀਗਾ, ਪਰ ਇਹ ਲੋਕਾਂ ਦੇ ਨਹੀਂ ਬਾਈ। ਜਦੋਂ ਇਹ ਬੈਠ ਜਾਂਦੇ ਆ ਤਾਂ ਦਿੱਲੀ ਦੇ ਬਣ ਕੇ ਬੈਠ ਜਾਂਦੇ ਆ। ਸੋ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਲੋਕ ਤਾਕਤ ਨੂੰ ਪਹਿਚਾਣ ਕੇ ਝੰਡੇ ਚੱਕ ਕੇ ਬਾਈ ਇਹਨਾਂ ਕਿਸਾਨ ਯੂਨੀਅਨ ਦੀ ਤਾਕਤ ਨੂੰ ਵੱਡਾ ਕਰੋ, ਤਾਂ ਜੋ ਤੁਹਾਡੇ ਜਿਹੜੇ ਮਸਲੇ ਨੇ ਆਪਾਂ ਬੈਠ ਕੇ ਲੋਕਾਂ ਦੇ ਵਿੱਚ ਇਹ ਮਸਲੇ ਹੱਲ ਕਰ ਸਕੀਏ ਬਾਈ।
ਕੀ ਸਮਾਨ ਨਿਕਲ ਰਿਹਾ, ਜੇਸੀਬੀ ਚੱਲ ਰਹੀ ਹੈ, ਕਿਸਾਨ ਤੁਹਾਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਸ ਕੰਮ ਲਈ ਮੈਂ ਜ਼ਿੰਮੇਵਾਰ ਨਹੀਂ, ਮੈਂ ਕੋਠੀ ਦੇ ਵਿੱਚ ਰਹਿੰਦਾ ਨਹੀਂ ਹੈਗਾ। ਹਾਂਜੀ, ਮੈਂ ਬਹੁਤ ਘੱਟ ਉਰੇ, ਮੈਂ ਘੱਟ ਕੀ ਕਦੇ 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 ਵੀ ਨਹੀਂ ਆਇਆ ਉਰੇ ਮੈਂ।
ਅੱਛਾ ਜੀ।
ਹਾਂਜੀ।
ਤੇ ਫਿਰ ਕੋਠੀ ਤੁਹਾਡੇ ਨਾਮ ਹੈ, ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਸਮਾਨ ਨਿਕਲ ਰਿਹਾ ਉਹ ਦੱਬਿਆ ਹੋਇਆ ਕਿਸਾਨਾਂ ਦਾ।
ਇਹਦਾ ਸਮਾਨ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਦੇਖਦੇ ਹਾਂ ਕੌਣ ਜ਼ਿੰਮੇਵਾਰ ਹੋਊਗਾ, ਇਹ ਕਿਹਨੇ ਦੱਬਿਆ ਜੀ।
ਨਹੀਂ, ਤੁਹਾਡੇ ਇੱਥੇ ਰਹਿੰਦੇ ਆ, ਕੌਣ ਰਹਿੰਦਾ ਸੀ ਉਰੇ?
ਉਰੇ ਜੀ ਸਾਡਾ ਸਮਾਨ ਸੀਗਾ ਜੀ, ਸਾਡਾ ਉਰੇ ਚੌਂਕੀਦਾਰ ਰੱਖਿਆ ਹੋਇਆ ਜੀ।
ਨਹੀਂ, ਸਾਂਭ ਸੰਭਾਲ ਕੌਣ ਕਰਦਾ ਸੀ ਉਰੇ, ਕੌਣ ਬੈਠਦਾ ਸੀ?
ਉਰੇ ਜੀ? ਕਾਹਦੀ ਸਾਂਭ ਸੰਭਾਲ ਜੀ?
ਉਰੇ ਸਮਾਨ ਦੀ ਜਾਂ ਉਰੇ ਸਫਾਈ ਸੇਵਕਾਂ ਨੂੰ ਕੌਣ ਕੰਟਰੋਲ ਚ ਕਰਦਾ ਸੀ, ਉਰੇ ਕੌਣ ਰਹਿੰਦਾ ਸੀ?
ਤੁਸੀਂ ਕਿਹਾ ਨਾ ਕੱਲ ਵੀ ਸਾਡੀ ਮਸ਼ੀਨਰੀ ਉਰੇ ਪਈ ਹੁੰਦੀ ਸੀਗੀ, ਤਾਂ ਉਹਦੀ ਸਾਂਭ ਸੰਭਾਲ ਕੌਣ ਕਰਦਾ ਸੀ ਜਦ ਤੁਸੀਂ ਤਾਂ ਉਰੇ ਰਹਿੰਦੇ ਨਹੀਂ?
ਜਿਹੜਾ ਜੀ ਇੱਥੇ ਪਿੱਛੇ ਦਫ਼ਤਰ ਹੈ, ਇਹ ਪੰਕਜ ਪੱਪੂ ਨੇ ਪ੍ਰਧਾਨਗੀ ਦੇ ਉਹਦੇ ਵਿੱਚ ਬਣਵਾਇਆ ਵੀ ਸੀਗਾ, ਉਹਦੀ ਪਤਨੀ।
ਪੰਕਜ ਪੱਪੂ ਕੋਲ ਕੋਈ ਅਹੁਦਾ ਤਾਂ ਹੈ ਨਹੀਂ ਨਾ, ਉਹ ਕੌਂਸਲਰ ਹੈ, ਉਹ ਕਿਉਂ ਸਾਂਭ ਸੰਭਾਲ ਕਰਦਾ ਸੀ, ਕਿਵੇਂ?
ਨਹੀਂ ਜੀ, ਉਹ ਪ੍ਰਧਾਨਗੀ ਉਹਦੀ ਪ੍ਰਧਾਨ, ਉਹਦੀ ਪਤਨੀ ਪ੍ਰਧਾਨਣੀ ਸੀਗੀ ਜੀ। ਉਹਦੇ ਕਰਕੇ ਉਹ ਉਹਦੀ ਇਵਜ਼ ਦੇ ਵਿੱਚ ਇੱਥੇ ਜਿਹੜੀ ਆਊਟਸੋਰਸ ਲੇਬਰ ਸੀ, ਉਹਨੂੰ ਦੇਖਦਾ ਸੀਗਾ ਜੀ।
ਨਹੀਂ, ਜੇ ਉਹਦੀ ਵਾਈਫ ਪ੍ਰਧਾਨ ਸੀ ਤਾਂ ਉਹ ਕੌਣ ਸੀ ਫਿਰ? ਉਹ ਕਿਵੇਂ ਉਰੇ ਕਬਜ਼ਾ ਕਰੀ ਬੈਠਾ ਸੀ ਤੁਹਾਡੀ ਕੋਠੀ ਤੇ?
ਬਸ ਜੀ, ਆਪਣੀ ਪਤਨੀ ਦੇ ਹੁਕਮਾਂ ਤੇ ਕਰਦਾ ਸੀ ਜੀ ਉਹ।
ਤੁਹਾਨੂੰ ਕੀ ਲੱਗਦਾ ਫਿਰ, ਕਿਹਦਾ ਦੱਬਿਆ ਹੋ ਸਕਦਾ ਸਮਾਨ ਇਹ?
ਦੇਖੋ, ਮੈਂ ਇਹ ਗੱਲ ਕਿਸੇ ਤੇ ਐਲੀਗੇਸ਼ਨ ਨਹੀਂ ਲਾ ਸਕਦਾ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਇਨਵੈਸਟੀਗੇਸ਼ਨ ਅਫਸਰ ਹੀ ਇਹ ਗੱਲ ਦੱਸ ਸਕਦਾ।
ਜਿਹਨਾਂ ਜਿਹੜੀ ਲੱਗੀ ਹੋਈ ਹੈ ਇਜਾਜ਼ਤ ਲੈ ਕੇ ਨਾਇਬ ਸਾਹਿਬ ਦੀ ਅਗਵਾਈ ਚੱਲ ਰਿਹਾ ਕੰਮ।
ਹਾਂਜੀ, ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਕੁਝ ਸਮਾਨ ਇੱਥੇ ਦੱਬਿਆ ਹੋਇਆ ਹੈ। ਉਹ ਅਸੀਂ ਲੀਗਲ ਪ੍ਰੋਸੈਸ ਪੂਰਾ ਕਰਕੇ ਡਿਊਟੀ ਮੈਜਿਸਟ੍ਰੇਟ, ਨਾਇਬ ਤਹਿਸੀਲਦਾਰ ਨੂੰ ਨਾਲ ਲੈ ਕੇ ਜੀ ਇਹਦੀ ਖੁਦਾਈ ਕਰਾ ਰਹੇ ਹਾਂ। ਜੋ ਜੋ ਰਿਕਵਰ ਹੋਊਗਾ ਜੀ, ਉਹਦੀ ਅੱਗੇ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਨਹੀਂ, ਹੋਰ ਕੀ ਇਨਵੈਸਟੀਗੇਸ਼ਨ ਕਿੱਥੇ ਪਹੁੰਚੀ? ਜਿਹੜੀ ਟਰਾਲੀਆਂ ਚੋਰੀ ਹੋਈ ਮਿਲਿਆ ਸੀ ਤੁਹਾਡੇ ਕੋਲ ਸੀਏ ਟ੍ਰਾਂਸਫਰ ਹੋਇਆ ਸੀ, ਕੀ ਕਾਰਵਾਈ ਪ੍ਰਸ਼ਾਸਨ ਨੂੰ ਤੁਹਾਡੇ ਵੱਲੋਂ ਕੀਤੀ ਹੈ ਜੀ? ਕਿਸਾਨ ਕਹਿੰਦੇ ਤੁਸੀਂ ਚੰਗੀ ਤਰ੍ਹਾਂ ਜਾਂਚ ਨਹੀਂ ਕਰ ਰਹੇ।
ਨਹੀਂ ਸਰ, ਇਹ ਦੇਖੋ, ਪ੍ਰੋਸੈਸ ਚੱਲ ਰਿਹਾ, ਜੋ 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 ਜਿੱਥੇ ਜਿੱਥੇ ਵੀ ਜਾਣ ਦੀ ਸਾਨੂੰ ਲੋੜ ਹੈ, ਹਰੇਕ ਚੀਜ਼ ਨੂੰ ਅਸੀਂ ਤਫਤੀਸ਼ ਚੰਗੀ ਤਰ੍ਹਾਂ ਅਸੀਂ ਕਰ ਰਹੇ ਹਾਂ। ਸਾਰੀ ਚੀਜ਼ਾਂ ਜੋ ਜੋ ਸਾਹਮਣੇ ਆ ਰਿਹਾ, ਅਸੀਂ ਦੇਖੋ, ਇਹ ਇਨਫੋਰਮੇਸ਼ਨ ਮਿਲੀ ਸੀ, ਅਸੀਂ ਨਾਲ ਦੀ ਨਾਲ ਹੀ ਕੱਲ੍ਹ ਸਾਡੇ ਕੋਲ ਆਈ ਸੀ ਇਹ, ਅੱਜ ਹੀ ਅਸੀਂ ਇਹ ਸਾਰਾ ਲੀਗਲ ਪ੍ਰੋਸੈਸ ਪੂਰਾ ਕਰਕੇ ਨਾਲ ਦੀ ਨਾਲ ਅਸੀਂ ਖੁਦਾਈ ਕਰਾ ਰਹੇ।
ਜਿਹੜਾ ਕੱਲ ਪਰਵਾਨਾ ਨੋਟ ਕਰਾਇਆ ਈਓ ਨੂੰ ਸਮਾਂ ਜਿਹੜੇ ਕੀ ਲੱਗਦਾ ਲੇਟ ਨਹੀਂ ਹੋ ਗਏ ਕੁਛ? ਕੀ ਕਾਰਵਾਈ ਕੀਤੀ ਜਿਹੜੀ?
ਉਹ ਦੇਖੋ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਜੋ ਅੱਗੇ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ, ਉਹ ਚੀਜ਼ ਅੱਗੇ ਕੀਤੀ।
ਕੀ ਕੀ ਸਮਾਨ ਬਰਾਮਦ ਹੋ ਚੁੱਕਿਆ ਹੁਣ ਤੱਕ?
ਅਸੀਂ ਤਾਂ ਪੱਤੀਆਂ ਹੋਈਆਂ ਸਿਰਫ ਬਿੱਡਾਂ ਦੀਆਂ, ਟਰਾਲੀਆਂ ਦੇ ਬਿੱਡਾਂ ਦੀਆਂ ਪੱਤੀਆਂ ਨੇ।
ਟਰਾਲੀ ਦਾ ਸਮਾਨ ਤਾਂ ਬਰਾਮਦ ਹੋ ਗਿਆ?
ਹਾਂਜੀ।
ਜਿਹੜੇ ਕਾਰਨ ਸਾਹਿਬ ਅਫਸਰ ਦੀ ਕੋਠੀ ਹੈ ਜੀ ਇਹ, ਉਹਨਾਂ ਦੀ ਰਿਹਾਇਸ਼ ਹੈ, ਜ਼ਿੰਮੇਵਾਰ ਕਿਹਨੂੰ ਸਮਝ ਕੇ ਚੱਲੋਗੇ ਤੁਸੀਂ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਜੋ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ ਹਰੇਕ ਬੰਦੇ ਨੂੰ ਅਸੀਂ ਪੁੱਛਗਿੱਛ ਕਰਾਂਗੇ।
ਦੋਸ਼ੀ ਫੜੇ ਜਾਣਗੇ ਸਰ?
ਹਾਂ, ਬਿਲਕੁਲ ਫੜੇ ਜਾਣਗੇ ਜੀ।
ਜਿਹੜਾ ਕਮੇਟੀ ਦੇ ਵਿੱਚ ਸਮਾਨ ਮਿਲਿਆ ਗਿਆ ਜੀ, ਕਮੇਟੀ ਦੀ ਈਓ ਸਾਹਿਬ ਦੀ ਕੋਠੀ ਦੇ ਵਿੱਚ।
ਦੇਖੋ, ਅੱਜ ਬੜਾ ਨਮੋਸ਼ੀ ਦਾ ਦਿਨ ਹੈ ਕਿ ਚੋਰ ਵੱਲੋਂ ਤੁਸੀਂ ਰਾਤ ਦੇਖਿਆ ਸੀ ਲਾਈਵ ਹੋ ਕੇ, ਵੈਸੇ ਤਾਂ ਉਹਨੇ ਰਾਤ ਇਹ ਹਿੰਟ ਦੇ ਦਿੱਤੀ ਸੀ ਆਪਦੇ ਵੀ ਇਹ ਗਲਤੀ ਹੋ ਚੁੱਕੀ ਆ ਮੇਰੇ ਤੋਂ, ਤੇ ਅੱਜ ਉਹ ਸਮਾਨ ਸਾਰਿਆਂ ਦੀ ਹਾਜ਼ਰੀ ਦੇ ਵਿੱਚ, ਹੁਣ ਇਹ ਨਹੀਂ ਕਹਿ ਸਕਦਾ ਵੀ ਫਲਾਣਾ ਸਿੱਟ ਗਿਆ, ਫਲਾਣਾ ਸਿੱਟ ਗਿਆ ਜੀ। ਸਾਰੇ ਪ੍ਰੈਸ ਉੱਥੇ ਸੀਗੀ, ਸਾਰਾ ਕੁਝ ਉੱਥੇ ਸੀਗਾ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਥੋਂ ਸਮਾਨ ਟਰਾਲੀਆਂ ਦਾ ਕੱਢਿਆ ਗਿਆਗਾ। ਤੇ ਬਾਕੀ ਅਸੀਂ ਕਿਸਾਨ ਭਰਾਵਾਂ ਤੋਂ ਮਾਫੀ ਵੀ ਮੰਗਦੇ ਹਾਂ, ਕਿਉਂ ਇਹ ਬੰਦੇ ਨੇ ਸਾਡਾ ਦਫ਼ਤਰ ਜਿੱਥੇ ਅਸੀਂ ਬਹਿਨੇ ਆ, ਉੱਠਦੇ ਆ ਸਾਰੇ, ਇਹਨਾਂ ਨੇ ਉਹਦਾ ਬਦਨਾਮ ਕਰਕੇ ਰੱਖਤਾ। ਇਕੱਲਾ ਇਹ ਨਹੀਂ, ਰਾਤ ਇਹਨੇ ਇੱਕ ਗੱਲ ਹੁੰਦੀ ਆ, ਜਦੋਂ ਇਹਦੇ ਖਿਲਾਫ ਕੋਈ ਬੋਲਦਾ, ਇਹਦੇ ਲਈ ਇੱਕੋ ਗੱਲ ਹੁੰਦੀ ਆ ਵੀ ਪੈਸੇ ਮੰਗਦੇ ਨੇ ਜੀ ਐਮਸੀ ਮੇਰੇ ਤੋਂ। ਜੇ ਕੋਈ ਪਬਲਿਕ ਚੋਂ ਬੰਦਾ ਬੋਲਦਾ, ਪੈਸੇ ਮੰਗਦਾ ਜੀ ਮੇਰੇ ਤੋਂ ਇਹ। ਸੋ ਰਾਤ ਇਹਨੇ ਵੀਡੀਓ ਪਾਈ, ਉਹਦੇ ਸਾਰਾ ਕੁਝ ਪਹਿਲੀ ਵਾਰ ਤਾਂ ਇਹ ਸਾਰਾ ਕੁਝ ਕਰ ਗਿਆ ਸੀਗਾ ਜੀ। ਤੇ ਅੱਜ ਕਿਸਾਨ ਭਰਾਵਾਂ ਦੇ ਨਾਲ ਨਾਲ ਅਸੀਂ ਐਮਸੀ ਭਾਈਚਾਰੇ ਨੂੰ ਤਾਂ ਬੁਲਾਇਆ ਵੀ ਇਹਨੇ ਰਾਤ ਸਾਰਿਆਂ ਤੇ ਇੱਕ ਕਿੱਚੜ ਉਛਲਿਆ ਵੀ ਇਹ ਵੀ ਪੈਸੇ ਲੈਂਦੇ ਨੇ।
ਉਛਾਲਿਆ।
ਤੁਹਾਡੇ ਸਾਹਮਣੇ ਸਾਰਿਆਂ ਨੇ ਲਾਈਵ ਦੇ ਵਿੱਚ ਵੀ ਇਕੱਲੇ ਇਕੱਲੇ ਬੰਦੇ ਨੇ ਕਿਹਾ ਵੀ ਤੂੰ ਲੈ ਕੇ ਆਇਆ ਜੀ, ਅਸੀਂ ਪੈਸੇ ਨਹੀਂ ਫੜੇ ਤੇਤੋਂ। ਜੇ ਤੇਰੀ ਸੀਟ ਗਈ ਆ ਤੇਰੀ ਬੋਲੀ ਕਰਕੇ, ਜਿਹੜਾ ਤੇਰਾ ਵਿਵਹਾਰ ਸੀ ਉਹਦੇ ਕਰਕੇ।
ਉਹ ਇਲਜ਼ਾਮ ਲਾ ਰਿਹਾ ਸੀ ਵੀ ਪ੍ਰੀਤ ਐਮਸੀ ਤੋਂ ਵੀ ਕੁਝ ਕੌਂਸਲਰਾਂ ਨੇ ਪੈਸੇ ਲਏ ਨੇ ਜੀ।
ਮੇਰੀ ਬੇਨਤੀ, ਮੇਰੀ ਪ੍ਰੀਤ ਵੀਰੇ, ਮੇਰੀ ਬੇਨਤੀ ਇੱਕ ਸੁਣੋ ਜੀ।
ਹਾਂਜੀ। ਹਾਂਜੀ, ਉਹ ਕਹਿ ਰਹੇ ਜੀ ਸਰ।
2 ਮਹੀਨੇ ਰਹਿ ਗਏ ਨੇ ਕਮੇਟੀ ਦੇ। ਪ੍ਰੀਤ ਜੀ ਨੂੰ ਜੇ ਐਮਐਲਏ ਸਾਹਿਬ ਕਹਿਣਗੇ ਜਾਂ ਕੋਈ ਕਹੂਗਾ ਤਾਂ ਹੀ ਗੱਲ ਆ। ਉਹ ਇਹਨਾਂ ਦੀ ਅੰਡਰਸਟੈਂਡਿੰਗ ਆ।
ਜੀ ਸਰ। ਜੀ।
ਫਿਰ ਮਤਲਬ ਅੱਠ ਅਸੀਂ ਖੜੇ ਆ, 8 ਅਸੀਂ ਖੜੇ ਆਂਗੇ, ਬਾਕੀ ਐਮਸੀ ਸਾਹਿਬ ਆ ਜਾਂਦੇ ਨੇ, 16 17 ਅਸੀਂ ਐਮਸੀ ਆਂਗੇ।
ਉਹ ਯਾਰ ਉੱਪਰ ਕਰ ਲੈ ਆਪਣਾ ਤੂੰ। ਜੀ ਸਰ।
ਸਾਡੇ ਚੋਂ ਤਾਂ ਪ੍ਰੀਤ ਜੀ ਨੇ ਕਿਸੇ ਨੂੰ ਪੈਸੇ ਦਿੱਤੇ ਨਹੀਂ ਹੈਗੇ।
ਜੀ।
ਦੇਖੋ ਉਹਦੇ ਮਨ ਕਹੀਏ ਜੇ ਪੈਸੇ ਤਾਂ ਉਹਨੇ ਬਹੁਤ ਨੂੰ ਦਿੱਤੇ ਨੇ, ਫਿਰ ਵਾਪਸ ਮੰਗਦਾ ਫਿਰਦਾ ਸੀਗਾ।
ਜੀ। ਇਹ ਆਰੋਪ ਤੁਹਾਡੇ ਤੇ ਲੱਗ ਰਹੇ ਸੀਗੇ। ਤੇ ਜਿਹੜਾ ਅੱਜ ਸਮਾਨ ਮਿਲਿਆ ਕਿਸਾਨ ਭਰਾਵਾਂ ਨੇ, ਦੇਖੋ ਜਿਹੜਾ ਕੱਲ ਦੇ ਧਰਨੇ ਤੇ ਬੈਠੇ ਨੇ, ਹੈ ਨਾ ਜੀ, ਪੂਰੀ ਰਾਤ ਵੀ ਬੈਠੇ ਰਹੇ ਨੇ।
ਨਹੀਂ ਆਰੋਪ ਨਹੀਂ, ਹੁਣ ਇਹਨੂੰ ਆਰੋਪ ਨਹੀਂ ਕਹੋਗੇ, ਹੁਣ ਸਾਬਤ ਹੋ ਗਿਆ।
ਹਾਂਜੀ। ਜੀ ਸਰ।
ਦੇਖੋ ਆਰੋਪ ਉਹਨੂੰ ਕਹਿੰਦੇ ਨੇ ਵੀ ਸਾਬਤ ਨਹੀਂ ਹੋਇਆ।
ਹਾਂਜੀ।
ਸੋਫੇ ਸੀਗੇ, ਦੇਖੋ ਜਿਹਨੇ ਮੰਨਣਾ ਨਹੀਂ ਨਾ ਉਹਨੇ ਮੰਨਣਾ ਹੀ ਨਹੀਂ ਹੈਗਾ। ਸੋਫੇ ਉਹਨੇ ਆਪ ਵੀਡੀਓ ਪਾਈ ਆਪਦੇ ਦਫ਼ਤਰ ਦੀ ਵੀ ਮੈਂ ਦਫ਼ਤਰ ਖੋਲ ਰਿਹਾ ਜੀ, ਆਹ 22 23 ਦੇ ਕੰਮ ਕਰਾਊਂ, ਮੈਂ ਫਲਾਣਾ ਕਰਾਊਂ।
ਜੀ।
ਉਹ ਸੋਫੇ ਦੇ ਵਿੱਚ ਸੀਗੇ, ਉੱਥੇ ਹੀ ਫੜੇ ਗਏ ਨੇ, ਸਾਨੂੰ ਤਾਂ ਪਤਾ ਨਹੀਂ ਸੀਗਾ।
ਜੀ। ਹਾਂਜੀ।
ਸਾਰਿਆਂ ਨੇ ਕਿਹਾ ਵੀ ਸੋਫੇ ਪਏ ਨੇ, ਉਹ ਸਾਬਤ ਹੋਏ। ਟਰੈਲੀਆਂ ਉੱਥੇ ਜੋ ਵੀ ਪਾਰਟਸ ਮਿਲੇ ਪਹਿਲਾਂ ਇਹਦੇ ਉਹਦੇ ਘਰ ਤੋਂ ਮਿਲੇ। ਐਂ ਕੌਣ ਸਿੱਟ ਗਿਆ ਜੀ, ਦੱਸੋ ਮੈਨੂੰ?
ਜੀ। ਹੂੰ। ਹੂੰ।
ਕਹਿਣਾ ਸੌਖਾ, ਹੁਣ ਇਹ ਤੀਜਾ ਇਹ ਵੀ ਨਹੀਂ ਮੈਂ ਕਰਿਆ ਜੀ। ਇਹੋ ਜਿਹਾ ਕੁਛ ਵੀ ਨਹੀਂ, ਇੱਕ ਚੋਰ ਹੈ, ਚੋਰ ਹੀ ਸਾਬਤ ਹੁੰਦੀ ਹੈ। ਪਰਮਾਤਮਾ ਦੇਖਦਾ ਹਰ ਥਾਂ ਤੇ ਸਾਬਤ ਕਰ ਰਿਹਾ ਉਹ ਸਾਬਤ ਵੀ ਤੂੰ ਝੂਠਾ, ਸਾਰੇ ਸੱਚੇ ਨੇ।
ਜੀ।
ਗੋਲੂ ਪ੍ਰਧਾਨ ਜੀ, ਜਿੱਥੇ ਤੱਕ ਲੱਗ ਰਿਹਾ ਵੀ ਕਾਫੀ ਸਮਾਨ ਬਰਾਮਦ ਹੋ ਰਿਹਾ ਉਰੇ, ਵੀ ਹੋਰ ਵੀ ਕੋਈ ਉਮੀਦਾਂ ਹੈਗੀਆਂ ਨੇ ਜੀ?
ਦੇਖੋ ਕਿਸਾਨ ਭਰਾਵਾਂ ਨੂੰ ਜੇ ਕੋਈ ਇਨਫੋਰਮੇਸ਼ਨ ਹੈਗੀਆਂ ਨੇ ਤਾਂ ਹੀ ਉਹ ਫਿਰ ਰਹੇ ਨੇ, ਤਾਂ ਹੀ ਹਾਲੇ ਤੱਕ ਲੱਗੇ ਪਏ ਨੇਗੇ।
ਹੂੰ।
ਦੇਖੋ ਸਮਾਨ ਤਾਂ ਉੱਥੋਂ ਬਹੁਤ ਆਇਆਗਾ, ਹੁਣ ਇਹ ਚੋਰ ਇਹ ਦੱਸ ਸਕਦਾ।
ਹੂੰ।
ਹਾਲੇ ਚਲੋ ਸਰਕਾਰ ਦਾ ਥੋੜ੍ਹਾ ਜਿਹਾ ਹੱਥ ਹੈਗਾ ਇਹਦੇ ਤੇ, ਟਾਈਮ ਆਉਣ ਦਿਓ, ਸਾਰਾ ਕੁਝ ਪਤਾ ਲੱਗ ਜਾਣਾਗਾ।
ਜੀ।